ਹਾਂਜੀ, ਕਿੱਦਾਂ ਸਾਰੇ? ਸਭ ਠੀਕ ਠਾਕ? ਸਭ ਚੜ੍ਹਦੀ ਕਲਾ 'ਚ? ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ਼੍ਰੀ ਅਕਾਲ। ਹੋਰ ਸੁਣਾਓ? ਮੈਂ ਚਲੋ ਤੁਹਾਨੂੰ ਅੱਜ ਦੋ ਕੁ ਹੋਰ ਆਈਟਮਾਂ ਦਿਖਾ ਦਈਏ। ਆਪਣੇ ਕੋਲ ਜੀ ਇਸ ਟਾਈਮ ਚੀਜ਼ ਹੈਗੀ ਆ ਕੋਲ, ਪਲਾਸਟਿਕ ਦਾ ਜੂਸਰ ਆ ਜਾਂਦਾ। ਪਲਾਸਟਿਕ ਦਾ ਜੂਸਰ ਹੱਥ ਵਾਲਾ, ਠੀਕ ਹੈ ਜੀ। ਇਹਦੇ 'ਚ ਤੁਸੀਂ ਮਸੰਮੀ ਦਾ, ਸੰਤਰੇ ਦਾ, ਅਨਾਰ ਹੋ ਗਏ, ਦਵਾਣਾ ਹੋ ਗਿਆ, ਅੰਗੂਰ ਹੋ ਗਏ, ਇਹਨਾਂ ਦਾ ਯਾਨੀ ਕਿ ਜਿਹੜਾ ਲਿਕਵਿਡ ਚੀਜ਼ ਜਿਹੜੀ ਹੈ ਨਰਮ ਚੀਜ਼ਾਂ ਦਾ, ਇਹਦੇ ਵਿੱਚ ਤੁਸੀਂ ਜੂਸ ਕੱਢ ਸਕਦੇ ਜੀ। ਮਸੰਮੀ, ਅਨਾਰ, ਸੰਤਰਾ, ਆਪਣਾ ਦਵਾਣਾ ਹੋ ਗਿਆ ਤੇ ਦੂਸਰੇ ਅੰਗੂਰ ਹੋ ਗਏ। ਇਹ ਪਲਾਸਟਿਕ ਦੇ ਵਿੱਚ ਆ। ਇਹ ਚੀਜ਼ ਉੱਪਰੋਂ ਪਾਉਣਾ, ਇੱਧਰੋਂ ਫੋਕ ਬਾਹਰ ਆਉਣੇ, ਇੱਧਰ ਜੂਸ ਦਾ ਗਲਾਸ ਦਿੱਤਾ ਨਾਲ। ਇਹ ਆ ਜਾਂਦਾ ਪਲਾਸਟਿਕ ਦੇ ਵਿੱਚ, ਠੀਕ ਹੈ ਜੀ। ਇੱਕ ਫਿਰ ਇਸ ਤੋਂ ਉੱਪਰ ਲੈਣਾ, ਇਸ ਤੋਂ ਉੱਪਰ ਫਿਰ ਆ ਜਾਂਦਾ ਸਿਲਵਰ ਦੇ ਵਿੱਚ, ਹੈਵੀ ਕੁਆਲਿਟੀ 'ਚ ਆਇਆ ਆਹ ਸਿਲਵਰ ਦਾ ਜੂਸਰ ਹੈਵੀ ਕੁਆਲਿਟੀ 'ਚ। ਇਹ ਚੀਜ਼ ਇੱਥੇ ਫਿਟਿੰਗ ਹੋ ਜਾਣੀ। ਇਹਦੇ ਨਟ ਉਤਾਰਨੇ, ਇਹ ਚੀਜ਼ ਇੱਥੇ ਲੱਗ ਜਾਣੀ। ਇਹਦੇ ਵਿੱਚ ਤੁਸੀਂ ਹਰੇਕ ਤਰ੍ਹਾਂ ਦਾ ਜੂਸ ਯਾਨੀ ਕਿ ਕਰ ਸਕਦੇ ਜੀ। ਆਹ ਲੱਗ ਗਿਆ। ਇਹਦੇ ਵਿੱਚ ਹਰੇਕ ਤਰ੍ਹਾਂ ਦੇ, ਇਹ ਯਾਨੀ ਕਿ ਚੰਗੀ ਤਰ੍ਹਾਂ ਫਿਟਿੰਗ ਕਰ ਲੈਣੀ ਹੈ। ਇੱਥੇ ਤੁਹਾਡਾ ਹੈਂਡਲ ਲੱਗ ਜਾਣਾ। ਇੱਥੇ ਹੈਂਡਲ ਲੱਗ ਗਿਆ। ਆਹ ਚੀਜ਼ ਨਾਲ ਇਸ ਤਰ੍ਹਾਂ ਫਿਟ ਹੋ ਗਿਆ। ਜਿਸ ਤਰ੍ਹਾਂ ਚੱਲਦੇ ਸੀ ਨਾ ਪਹਿਲਾਂ ਰੇਹੜੀਆਂ 'ਤੇ ਚੱਲਦੇ ਸੀ ਵੱਡਾ ਸਾਈਜ਼, ਅੱਜ ਤੋਂ ਲਾ ਲਓ ਪੇ ਪਹਿਲੇ ਸਮੇਂ 'ਚ ਪਿੱਛੇ ਚੱਲ ਜਾਈਏ। ਹੁਣ ਤਾਂ ਚਲੋ ਜੂਸਰ ਮਿਕਸਰ ਦੁਕਾਨਾਂ ਵਾਲਿਆਂ ਨੇ ਲਾ ਲਏ ਆ। ਪਹਿਲਾਂ ਰੇਹੜੀਆਂ 'ਤੇ ਜਦੋਂ ਜੂਸ ਵਿਕਦਾ ਹੁੰਦਾ ਸੀ, ਉਦੋਂ ਵੱਡੇ ਸਾਈਜ਼ 'ਚ ਮਸ਼ੀਨਾਂ ਹੁੰਦੀਆਂ ਸੀ ਇਸ ਤਰ੍ਹਾਂ ਦੀਆਂ। ਇਹ ਆ ਗਈਆਂ ਘਰ ਵਾਸਤੇ ਹੁਣ ਛੋਟਾ ਸਾਈਜ਼, ਹੈਵੀ ਪੰਚ ਆ, ਮੋਟਾ ਮਟੀਰੀਅਲ ਹੈ, ਹੈਵੀ ਪੰਚ। ਇਹ ਆ ਗਈ ਐਲੂਮੀਨੀਅਮ ਦੇ ਵਿੱਚ ਹੈਵੀ 'ਚ। ਇਹਦੇ 'ਚ ਹਰੇਕ ਤਰ੍ਹਾਂ ਦਾ ਫਰੂਟ ਜੂਸ, ਮਿਕਸ ਜੂਸ, ਜਿਸ ਤਰ੍ਹਾਂ ਦਾ ਮਰਜ਼ੀ, ਅਨਾਨਾਸ, ਪਾਈਨਐਪਲ ਆ, ਸੇਬ ਹੋ ਗਏ, ਸੰਤਰੇ, ਮੌਸੰਮੀ, ਅੰਗੂਰ, ਅਨਾਰ, ਜਿਹੜੀ ਮਰਜ਼ੀ ਚੀਜ਼ ਦਾ ਯਾਨੀ ਕਿ ਇਹ ਕਰ ਸਕਦੇ। ਇੱਕ ਪਲਾਸਟਿਕ ਦੇ ਵਿੱਚ ਆ ਜਾਂਦਾ। ਪਲਾਸਟਿਕ ਦੇ ਵਿੱਚ ਜਿਹੜੀਆਂ ਨਰਮ ਚੀਜ਼ਾਂ ਆ ਜਾਂਦੀਆਂ, ਸੰਤਰਾ, ਮੌਸੰਮੀ, ਤੇ ਇਹਦੇ ਵਿੱਚ ਹਰੇਕ ਤਰ੍ਹਾਂ ਦਾ, ਠੀਕ ਹੈ ਜੀ। ਇਹ ਆ ਜਾਂਦਾ ਐਲੂਮੀਨੀਅਮ ਦੇ ਵਿੱਚ, ਇਹਦੇ 'ਚ ਹਰੇਕ ਤਰ੍ਹਾਂ ਦਾ ਜੂਸ। ਇਹ ਦੋ ਯਾਨੀ ਕਿ ਜੂਸਰ ਆਪਣੇ ਕੋਲ ਹੱਥ ਵਾਲੇ ਆਏ ਨੇ। ਜੇ ਕਿਸੇ ਨੂੰ ਜ਼ਰੂਰਤ ਹੋਵੇ, ਉਹ ਵਿਜ਼ਿਟ ਕਰੋ ਤੁਸੀਂ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ, ਕਿਸੇ ਟਾਈਮ ਵੀ ਤੁਸੀਂ ਆ ਸਕਦੇ।